ਬਹੁਤ ਮੰਡਪਾਗੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਸੰਕਟ ਦਾ ਸਾਹਮਣਾ ਕਰਦੇ ਆ ਉਹ ਬਾਹਰ ਜ਼ੋਨ ਵੀ ਪੰਜਾਬ ਹੈ ਅਬੂਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਮਿਜ਼ਾਈਲ ਕੁਝ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਆ ਆਰਮੀ ਦਾ ਸਹਿਯੋਗ ਕਰਦੇ ਆ ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮੜਿਆ ਹੋਇਆ ਜਿਹੜਾ ਸੰਕਟ ਇਹ ਤੜਕੀ ਇਹ ਆ ਜਾਂਦੇ ਆ ਪੁਲਸਾਕਰ ਸਾਡੇ 6:30 ਵਜੇ ਆ ਕੇ ਤੇ ਰਾਤ ਨੂੰ 1 ਵਜੇ ਆ ਕੇ ਅਸੀਂ ਹੁਣ ਗੇਟ ਖੋਲ੍ਹਨੇ ਤੇ ਖੋਲ੍ਹ ਜਦ ਕਿ ਹਾਈ ਕੋਰਟ ਨੇ 28 ਤਰੀਕ ਦੇਤੀ ਸਾਰੇ ਲੀਗਲੀ ਅਸੀਂ ਕਾਗਜ਼ ਪੱਤਰੀ ਸਹੀ ਨੇ ਪਰ ਪਤਾ ਨਹੀਂ ਕਿਉਂ ਜਿੱਤ ਫੜੀ ਹੋਈ ਹੈ ਕਿ ਆ ਪਾਣੀ ਇਥੋਂ ਲੈਣੇ ਲੈਣ ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਹੈ ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ ਤੀਜੀ ਵਾਰ ਹੁਣ ਕਹੇ ਕੀ ਕਿਹੜੀ ਲੜਾਈ ਲੜੀਏ ਮੈਨੂੰ ਸਮਝੀਆਂ ਉਧਰਲੀ ਲੜਾਈ ਲੜੀ ਜਾਂ ਲੜੀ ਫੇਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਆਰਡਰ ਦਿਖਾਤਾ ਦਿਓ ਇੱਥੇ ਲਿਖਿਆ ਹੈ ਹਾਈ ਕੋਰਟ ਨੇ 판 ਦਿੱਤਾ ਕੋ राजस्थान ਨੇ ਕੱਲ ਆਰਮੀ ਦੀ ਰਕਸ਼ੀ ਕਿ Rajasthan ਚ ਆਰਮੀ ਕਾਫੀ ਮੋਜ ਲਾਤੀ ਕੀ ਹੈ ਉਥੇ ਪੀਣ ਵਾਲੇ ਪਾਣੀ ਦੀ ਘਾਟ ਅਸੀਂ ਰਾਤੋਂ ਰਾਤ ਉਹਨਾਂ ਨੂੰ ਅਸੀਂ ਆਪਣੇ ਹਿੱਸੇ ਤੋਂ ਪਾਣੀ ਦਿੱਤਾ ਆਰਮੀ ਵਾਸਤੇ ਖੂਨ ਵੀ ਆਜ ਰਿਹਾ ਪਾਣੀ ਦੀ ਗਿਰ ਹੈ ਪਰ ਆ ਨਹੀਂ ਆ ਜਿਹੜਾ ਟੱਕਰ ਕਰਦੇ ਆ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹਰੀਕੇ ਪਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਪਰ ਆ ਅੱਜ ਅਸੀਂ ਏਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸਰ ਸਾਡੇ ਐਨਸੀਸੀ ਐਨਐਸਐਸ ਨਹਿਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਹੈ ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ ਦੱਸੋ ਕਿੱਥੇ ਕਿੱਥੇ ਪੈਰਾ ਦੇ ਮਨੂ ਇਹ ਉਹ ਖੱਟਰ ਹੋਰੀ ਉੱਪਰੋਂ ਇੱਜਾ ਦਾ ਸਵਾਲ ਬਣਾਈ ਪੈ ਕੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੁਕਰੀ ਵੱਟਦੇ ਹਨ ਬੈਪੇ ਪਾਣੀ ਮਿਲ ਜੂਗਾ ਇਹਨਾਂ ਨੂੰ ਐਸ ਮੌਕੇ ਤੇ ਟਕਟੂਕਟੇ ਨਾ ਕਰਨ ਨਾ ਕਿ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਹੋਲ ਕਹੀ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਹੀ ਬਣਾਈ ਸਾਡੀ ਹੋਣੀ ਬਣੀ ਤੁਹਾਡਾ ਧੰਨਵਾਦ ਤੁਸੀਂ ਆ ਜਾਂਦੇ ਹੋ ਤੁਸੀਂ ਚੁੱਕਣਦੇ ਹੋ ਤੋਂ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ 2 ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਬੁਲ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾਂ ਕਿਵੇਂ ਮੀਟਿੰਗਾਂ ਕਰ ਲਵਾਂਗੇ ਤੋਂ ਬੀਬੀਐਮ ਵੀ ਦੀ ਇਹ ਕਟਿਆ ਹਰਕਤ ਜਿਹੜੀ ਹੈ ਤੇ ਬੰਦ ਹੋਣੀ ਚਾਹੀਦੀ ਹੈ ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਪਤਾ ਲਾਓ ਮਾਤੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਉਕੇ ਟਾਰਗੇਟ ਤੇ ਹੈ ਸਾਰੇ ਪੰਨ ਸਾਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਰੰਜੀਤ ਸਾਗਰ ਦੇ ਉੱਤੇ ਡਰੋਨ ਖੁੱਦ ਕੰਦੇ ਸੀ ਤਾਂ ਸਾਨੂੰ ਤੁਸੀਂ ਇੱਥੇ ਪਠਾਰ ਕੇ ਤੁਹਾਡੀਆਂ ਕਰਤੂਤਾ ਕਰਕੇ ਸੀ ਇੱਥੇ ਬੈਠੇ ਜੇ ਕੱਲ ਨੂੰ ਕੋਈ ਹਾਪਨ ਹੋ ਗਿਆ ਕੌਣ ਜ਼ਿੰਮੇਵਾਰ ਹੋਊਗਾ ਸਰ ਭਾਜਪੀ ਬੀਬੀਐਮਬੀ ਕਦੇ ਚੇਅਰਮੈਨ ਭੇਜਤਾ ਕਦੇ ਕੋਈ ਭੇਜਦਾ ਕਦੇ ਕੋਈ ਭੇਜਦਾ ਨਹੀਂ ਚੱਲੂਗਾ ਇਹ ਤਾਂ ਕੋਈ ਨਹੀਂ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਗਏ ਹੁਣ ਤੇ ਅਮੈਂ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪਰਚੀ ਪਾਓ ਕੀ ਗਲਤੀ ਸੀ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਂ ਕਿਉਂ ਪਰਚੀ ਪਾਈਏ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮੰਨ ਜੂਗਾ ਥੋੜਾ ਵੀ ਆਹ ਕਾਗਜ਼ਾ ਜੇ ਇਨ ਜਰੀ ਤੱਕ ਪਾਣੀ ਚੱਲਦਾ ਕਦੇ ਲੋਕ ਉੱਥੇ ਲੋਹਾਂ ਜਾ ਵੜਦੇ ਨੇ ਉੱਪਰ ਗੋਲਾ ਵੀ ਨੱਟਾ ਸਵੇਰਿਆਂ ਜੋ ਉੱਥੇ ਉੱਥਾ ਫੱਟੇ ਨੇ ਜਿਹਨਾਂ ਨੂੰ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦੇ ਸਾਨੂੰ ਕਿਉਂ बार-बार ਤੰਗ ਕਰਦੇ ਹੋ ਕਿਉਂ ਸਾਡੇ ਸਰਪ੍ਰਸਤਾਂ ਦਾ ਪਿਆਰ ਲੈਂਦੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਰੀ ਜੋ ਕਰ ਲੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਜਿਨੇ ਨਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਹਾਂ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰ ਨਹੀਂ ਲਾਣਾਂ ਕੱਲੇ ਹਾਈਵੇ ਰੋਕਣੇ ਆਉਂ ਫਿਰ ਇੱਥੇ ਕੁਵਲ ਨੀਅਰ ਸੀ ਹੈਗੇ ਉਹ ਜ਼ਰੂਰ ਤਰੀ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀਤੇ ਵਿਚਾਰੇ ਖੇਤਾਂ ਦੇ ਵਿਚਾਰੇ ਅਧਰਿਕ ਤੇਰੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਅਜੇ ਬੁੱਢੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਠੇ ਕਿਤੇ ਨਾ ਕੋਈ ਉਹਨਾਂ ਚੋਂ ਮਿਲਿਆ ਕੋਈ ਤੋ ਨਾ ਬਸ ਬਸ ਹੁਣ ਤਾਂ ਆਪਦਾ ਕਰਉਂਦੇ ਆ ਕੰਨਾਂ ਹੱਸੇ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋ ਕਿ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋਣ ਵਾਹ ਇੱਥੇ ਈ ਸੀ ਨਹੀਂ ਹੈਗੀਆਂ ਸਹੀ ਗੱਲ ਹੈ ਕੇਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਇੱਥੇ ਮੁਸ਼ਕਿਲ ਹੈ ਤਾਂ ਤੂੰ ਕਰੀਂ ਕਰਾ ਕਰਿਆ ਕਰ ਲੋ ਜੀ ਨੇ ਪੋੜੇ ਕਰ ਲਏ ਤੇ ਉੱਤੇ ਕਿੰਨਾ ਕੰਮ ਆਉਂਦਾ ਵਾ ਆਹ ਗੱਲ ਤੱਕ ਟਟ-ਟਟੇ ਬੰਨੀ ਚਾਹੀਦੀ ਮਾਮਾ ਪੈਣਾ ਆ ਮਾਮਾ ਪੈਣਾ ਆ ਕੇ ਉਹ ਦਿਲ ਭਰੀ ਗਿੰਤੀ ਚਾਹੀਏ ਕੌਣ ਨੇ ਦਿੱਤਨੀਏ ਛੁੱਲਿਆਂ ਦੀ ਫਿਕਰ ਕਰਨ ਵਾਲੀ ਐ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੋਂ ਇਹ ਤਾਂ ਕੋਈ ਹੋਰ ਲੜਾਈ ਹਾਂ ਚਲੋ ਆਈ ਆਈ ਹੋਏ ਦੇ ਦਣਾ ਨਹੀਂ ਕੋਈ ਗੱਲ ਨਹੀਂ ਸਰਜੋਤ ਪੈਂਸ ਜੀ ਇੱਥੇ ਖੜੇ ਆ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਆ মিডিਆ ਹੈਗੇ ਆ ਤੇ ਪੁਲਿਸ ਆਗਿਆ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦਾਂਗੇ ਇਹ ਤਾਂ ਧਰਤੀ ਉਹ ਆ ਜਿੱਥੇ ਜਿਹੜੀ ਮਤਲਬ ਧੱਖਾ ਲੋਕਾਂ ਨੂੰ ਲੰਗੜ ਛਕਾਉਣ ਵਾਲੀ ਧਰਤੀ ਹੈ ਤੇ ਕੌਣ ਕੱਕਾ ਮਰ ਜੇ ਨਾਲ ਮੈਂ ਹੁਣ ਛੋਟਾ ਮੀਡੀਆ ਨੂੰ ਸੰਬੋਧਨ ਕਰਕੇ ਇੱਕ ਵਾਰ ਮੈਂ ਇਹਨਾਂ ਦੇ ਆਪਸਾਂ ਨਾਲ ਗੱਲ ਕਰਦਾ ਮੈਂ ਕਿਉਂ ਮੈਂ ਕਿਰੂੰਗਾ ਮੈਂ ਪਤਾ ਕਰਦਾ ਕਿ ਤੇ ਦੁਆਰੇ ਨਾਲ ਇੱਧਰੋਂ ਗੱਡੀਆਂ ਕਿ ਖੜ੍ਹ ਜਾਂਦੀਆਂ ਨੇ ਮੈਂ ਚਲਾ ਜਾਣਾ ਫੇਰ ਆ ਜਾਂਦਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਤੇ ਇੱਧਰੋਂ ਤੱਕ ਚੱਲੀਏ ਹੋਰ ਕੀ ਕਰੀਏ ਇਹ ਪੀਬੀਐਮ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੀ ਹੋਈ ਇਹਨਾਂ ਨੇ ਸਾਰੀ ਆਪਣੀ ਹੈ हां, ਮੈਨੂੰ ਪਤਾ ਹੈ। ਮੈਨੂੰ ਪਤਾ ਹੀ ਹੋ ਮੈਂ ਤੈਨੂੰ ਆਇਆ। ਮੈਂ ਅੱਜ ਕਿਤੇ ਬਾਹਰ ਜਾਣਾ ਸੀ। ਪਰ ਮੈਂ ਕੀ ਕਰਾਂ? ਕੋਈ ਗੱਲ ਨਹੀਂ। ਤੁਹਾਡੇ ਹੌਸਲੇ ਦੀ ਮੈਂ ਤਾਂ ਚੰਨਾ ਪ੍ਰਸ਼ੰਸਾ ਕਰਦਾ।